ਗੁਰ ਬਾਬਰੇ, ਕਿਤੇ ਗੁਰ ਕੇ ਰਹੀਏ ਦਾਸ। ਜੇ ਗੁਰ ਭੇਜੇ ਨਰਕ ਨੂੰ, ਕਿਤੇ ਸਵਰਗ ਦੀ ਰੱਖੀਏ ਆਸ। ਉਹ ਜੇ ਗੁਰ ਭੇਜੇ ਨਰਕ ਨੂੰ, ਤਾਂ ਕਿਤੇ ਸਵਰਗ ਦੀ ਰੱਖੀਏ ਆਸ। ਜੈਕਾਰਾ ਬਾਬੇ ਸ਼ਰਨਨਾਥ ਮਹਾਰਾਜ ਦਾ, ਬੋਲ ਸਾਚੇ ਦਰਬਾਰ
ਕੀ ਜੈ। ਹੈਲੋ।
ਲਲੌਛੀ ਪਿੰਡ ਵਿੱਚ ਹੋਏ ਹੋਏ ਇੱਕ ਸਿੱਧ ਅਵਤਾਰ ਜੀ, ਉਹ ਨਾਮ ਸ਼ਰਨਨਾਥ ਕਹੇ ਕੋਈ ਕੁੱਲੂ ਵਾਲੀ ਸਰਕਾਰ ਜੀ। ਉਹ ਲਲੌਛੀ ਪਿੰਡ ਵਿੱਚ ਹੋਏ ਇੱਕ ਸਿੱਧ ਅਵਤਾਰ ਜੀ, ਉਹ ਨਾਮ ਸ਼ਰਨਨਾਥ ਕਹੇ ਕੋਈ ਕੁੱਲੂ ਵਾਲੀ ਸਰਕਾਰ ਜੀ। ਜੋ ਵੀ ਲਿਖ ਦਿੰਦੇ ਲੇਖੀ ਨਾ ਉਹ ਜਾਵੇ ਮਿਟਿਆ ਜੀ, ਮੈਂ ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ, ਮੈਂ ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ,
ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ, ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ,
ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ, ਮੈਂ ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ,
ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ, ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ।
ਜੋ ਵੀ ਲਿਖ ਦਿੰਦੇ ਲੇਖੀ ਨਾ ਉਹ ਜਾਵੇ ਮਿਟਿਆ, ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ,
ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ, ਉਹਦੇ ਜਿਹਾ ਕੋਈ ਨਾ ਫ਼ਕੀਰ ਵੇਖਿਆ।
ਓਏ ਉਮਰ ਨਿਆਣੀ, ਉਹ ਰਾਹ ਕੰਡਿਆਂ ਦੇ ਪੈ ਗਿਆ, ਉਹ ਵਿੱਚ ਸ਼ਮਸ਼ਾਨਾ ਜੋਗੀ ਧੂਣੇ ਲਾ ਕੇ ਬਹਿ ਗਿਆ। ਓਏ ਉਮਰ ਨਿਆਣੀ, ਰਾਹ ਕੰਡਿਆਂ ਦੇ ਪੈ ਗਿਆ, ਉਹ ਵਿੱਚ ਸ਼ਮਸ਼ਾਨਾ ਜੋਗੀ ਧੂਣੇ ਲਾ ਕੇ ਬਹਿ ਗਿਆ। ਉਹ ਪੰਜ ਚੋਰ ਜੋ ਵੈਰੀ ਉਹ ਹਰਾਇਆ ਜੋਗੀ ਨੇ, ਕੋਈ ਆਪਣਾ ਆਪ ਮਕਾ ਕੇ ਜੋਗ ਕਮਾਇਆ ਜੋਗੀ ਨੇ,
ਉਹ ਆਪਣਾ ਆਪ ਕਮਾ ਕੇ ਜੋਗ ਕਮਾਇਆ ਜੋਗੀ ਨੇ, ਆਪਣਾ ਆਪ ਕਮਾ ਕੇ ਜੋਗ ਕਮਾਇਆ ਜੋਗੀ ਨੇ, ਆਪਣਾ ਆਪ ਕਮਾ ਕੇ ਜੋਗ ਕਮਾਇਆ ਜੋਗੀ ਨੇ,
ਆਪਣਾ ਆਪ ਕਮਾ ਕੇ ਜੋਗ ਕਮਾਇਆ ਜੋਗੀ ਨੇ, ਓਏ ਆਪਣਾ ਆਪ ਮੁਕਾ ਤੇ ਜੋਗ ਕਮਾਇਆ ਜੋਗੀ ਨੇ।
ਆਪਣਾ ਆਪ ਗਵਾ ਕੇ ਜੋ ਕਮਾਇਆ ਜੋਗੀ ਨੇ, ਆਪਣਾ ਆਪ ਗਵਾ ਕੇ ਜੋ ਕਮਾਇਆ ਜੋਗੀ ਨੇ।
ਉਹ ਜ਼ਮੀਨ ਦਾ ਸੀ ਰੋਲਾ, ਕਹਿੰਦੇ ਬਾਬਾ ਜੀ ਦਾ ਕੁੱਲੂ ਦੇ ਵਿੱਚ ਕੋਈ ਜ਼ਮੀਨ ਦਾ ਮਸਲਾ ਸੀ। ਸੋ ਬਾਬਾ ਜੀ ਨੇ ਕਿਵੇਂ ਹੱਲ ਕੀਤਾ? ਉਹ ਜ਼ਮੀਨ ਦਾ ਸੀ ਰੌਲਾ, ਆਪ ਪਹੁੰਚ ਗਏ ਅਦਾਲਤ। ਉਹ ਵੇਖ ਸ਼ਰਨਨਾਥ ਜੀ ਨੂੰ ਵਕੀਲ ਭੁੱਲ ਗਏ ਵਕਾਲਤ। ਕਹਿੰਦੇ ਸਾਧ ਆਪਣੀ ਆਈ ਤੇ ਆਵੇ ਤਾਂ ਸਭ ਕੁਝ ਵਾਰ ਦਿੰਦਾ ਹੈ, ਪਰ ਜਦੋਂ ਅੜੀ ਤੇ ਆ ਜਾਏ ਤਾਂ ਇੱਕ ਇੰਚ ਨਹੀਂ ਛੱਡਦਾ। ਉਹ ਜ਼ਮੀਨ ਦਾ ਸੀ ਰੋਲਾ, ਆਪ ਪਹੁੰਚ ਗਏ ਅਦਾਲਤ। ਉਹ ਦੇਖ ਸ਼ਰਨਨਾਥ ਜੀ ਨੂੰ ਵਕੀਲ ਭੁੱਲ ਗਏ ਵਕਾਲਤ। ਉਹ ਦੇਖਿਆ ਮੈਂ ਜੱਜਾਂ ਦਾ ਵੀ ਸਾਹ ਸੁੱਕਦਾ, ਉਹ ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ। ਉਹ ਕੁੱਲੂ ਵਾਲੇ
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਉਹ ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਉਹ ਬੈਠਾ ਸੀ ਫਕੀਰ, ਬਈ ਬੈਠਾ ਸੀ ਫਕੀਰ, ਲੋਕੀ ਕੋਲੋਂ ਲੰਘਦੇ। ਕਹਿੰਦੇ ਜਦੋਂ ਬਾਬਾ ਸ਼ਰਨਾਥ ਮਹਾਰਾਜ ਕੁੱਲੂ ਦੇ ਵਿੱਚ ਗਏ ਤਾਂ ਉੱਥੋਂ ਦੇ ਪਹਾੜੀ ਲੋਕ ਬਾਬਾ ਜੀ ਤੋਂ ਪਾਸਾ ਵੱਟ ਕੇ ਲੰਘ ਜਾਂਦੇ ਸੀ। ਕਹਿੰਦੇ ਫਕੀਰ ਬੈਠਾ ਕਿਤੇ ਕੁਛ ਮੰਗ ਨਾ ਲਵੇ, ਪਰ ਉਹ ਦਰਬਾਰ ਐਸਾ ਹੈ ਅੱਜ ਦੁਨੀਆ ਮੰਗਣਾ ਮੰਗਣਾ। ਉਹ ਬੈਠਾ ਸੀ ਫਕੀਰ, ਲੋਕੀ ਕੋਲੋਂ ਲੰਘਦੇ, ਹੋ ਅੱਖ ਨਾ ਮਲਾਉਂਦੇ ਨਾ ਕੁਝ ਲਵੇ ਮੰਗੀਏ। ਅੱਜ ਉਹਦੇ ਦਰੋਂ ਰਿੰਕੂ ਖਾਲੀ ਝੋਲੀ ਭਰਦੀ, ਓਏ ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ।
ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ, ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ।
ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ, ਓਏ ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ।
ਓ ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ, ਐਵੇਂ ਨਹੀਂ ਦੁਨੀਆ ਸਲਾਮਾਂ ਕਰਦੀ।
ਉਹ ਗੰਗਾ ਨਾਥ ਬਾਬਾ ਮਿਲੇ, ਹੋ ਗੰਗਾ ਦੇ ਕਿਨਾਰੇ ਜੀ। ਉਹ ਕਹਿੰਦੇ ਛੱਡ ਦੁਨੀਆ ਨੂੰ ਚੱਲ ਸਾਥ ਤੂੰ ਹਮਾਰੇ ਜੀ। ਉਹ ਗੰਗਾ ਨਾਥ ਬਾਬਾ ਮਿਲੇ ਉਹ ਗੰਗਾ ਦੇ ਕਿਨਾਰੇ ਜੀ।
ਕਹਿੰਦੇ ਛੱਡ ਦੁਨੀਆ ਨੂੰ ਚੱਲ ਤੂੰ ਸਾਥ ਹਮਾਰੇ ਦੀ। ਉਹ ਵੇਖਿਆ ਮੈਂ ਸਾਰਿਆਂ ਦਾ ਸਾਹ ਸੁੱਕਦਾ, ਉਹ ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ, ਕੁੱਲੂ ਵਾਲੇ ਅੱਗੇ ਸਾਰਾ ਜੱਗ ਝੁਕਦਾ।
ਜੈਕਾਰਾ ਬਾਬੇ ਸ਼ਰਨਾਥ ਮਹਾਰਾਜ ਦਾ, ਬੋਲ ਸਾਚੇ ਦਰਬਾਰ ਕੀ ਜੈ।